ਬੱਚਿਆਂ ਦਾ ਡਿਪਰੈਸ਼ਨ ਜਾਣ ਦਾ ਕਾਰਨ ਹੀ ਵੱਡਿਆਂ 'ਚ ਜੋ ਮਰਜ਼ੀ ਹੋਵੇ, ਜਵਾਕਾਂ 'ਚ ਕਦੇ ਫਿੱਕ ਨਹੀਂ ਪੈਣੀ ਚਾਹੀਦੀ।
ਮਾਂ ਪਿਓ ਨੂੰ ਬੱਚਿਆਂ ਦੇ ਹਿਸਾਬ ਨਾਲ ਢਲਣਾ ਚਾਹੀਦਾ। ਇਹਨੇ ਛੇ ਸੱਤ ਸਕੂਲ ਬਦਲੇ ਆ, ਹਰ ਸਕੂਲ 'ਚ ਇਹਦੇ ਨਵੇਂ ਦੋਸਤ ਹੁੰਦੇ ਸੀ।
ਵੱਧ ਸ਼ਿਕਾਇਤ ਮੇਰੇ ਵੀ ਬਹੁਤ ਗਾਲਾਂ ਪੈਂਦੀਆਂ, ਹੱਦੋਂ ਵੱਧ ਜਿਹੜੀਆਂ ਗਾਲਾਂ ਹੁੰਦੀਆਂ ਨੇ ਨਾ,
ਇੱਥੇ ਸਾਰੀਆਂ ਗੱਲਾਂ ਸੱਚੀਆਂ ਹੋਣਗੀਆਂ। ਏਡੇ ਏਡੇ ਬੱਚੇ ਅੱਜ ਕੱਲ੍ਹ ਨਸ਼ਾ ਕਰ ਰਹੇ ਨੇ। ਬੇਸ਼ੱਕ ਡੰਡਾ ਲੈ ਕੇ ਬੈਠ ਜਾਵਾਂ ਕਿ ਆਹ ਗੱਲ ਦੱਸ, ਸੱਚ ਹੈ?
ਮੇਰਾ ਹਾਸਾ ਨਿਕਲ ਜਾਂਦਾ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਹੁਣ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ PODCAST, ਜਿਹਦੇ 'ਚ ਆਪਾਂ ਤੁਹਾਨੂੰ ਆਮ ਲੋਕਾਂ ਨਾਲ ਮਿਲਾਇਆ ਕਰਾਂਗੇ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ, ਕਿਉਂਕਿ ਹਰ ਇਨਸਾਨ ਅੱਜ ਦੇ ਟਾਈਮ 'ਚ ਸਟਰਗਲ ਕਰ ਰਿਹਾ ਹੈ, ਹਰ ਇਨਸਾਨ ਅੱਜ ਦੇ ਟਾਈਮ 'ਚ ਦੁੱਖ ਭਰ ਰਿਹਾ ਹੈ। ਕਿਸੇ ਦੀ ਦੁੱਖ ਭਰੀ ਕਹਾਣੀ, ਕਿਸੇ ਦੀ ਸਟਰਗਲ ਦੀ ਕਹਾਣੀ, ਜਿੱਦਾਂ ਦੀ ਮੋਟੀਵੇਸ਼ਨ ਵਾਲੀ ਹੋਵੇ, ਜਿਹਦੇ ਤੋਂ ਤੁਸੀਂ ਵੀ ਕੁਝ ਸਿੱਖ ਪਾਓ। ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ PODCAST ਲੈ ਕੇ ਆਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਪਹਿਲਾ PODCAST ਬਹੁਤ ਵਧੀਆ ਲੱਗੂਗਾ। ਅੱਜ ਆਪਾਂ ਇੱਕ New Generation ਬਾਰੇ ਟੌਪਿਕ ਲੈ ਕੇ ਆਏ ਹਾਂ ਕਿ ਦੇਖਦੇ ਹਾਂ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ, ਉਹਨਾਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਆਪਣੇ ਮਾਪਿਆਂ ਦੇ ਆਗਿਆਕਾਰੀ ਬਣਨ, ਆਪਣੇ ਮਾਪਿਆਂ ਦੀਆਂ ਗੱਲਾਂ ਜਿਹੜੀਆਂ ਉਹ ਕਹਿੰਦੇ ਆ ਉਹਨਾਂ ਨੂੰ ਬੁਰੀਆਂ ਨਾ ਲੱਗਣ। ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਛੋਟੇ ਜਿਹੇ PODCAST ਵਿੱਚ ਦੱਸਣ ਦੀ। ਤੁਸੀਂ ਜੁੜੇ ਰਹੋ, ਬਣੇ ਰਹੋ। ਪਹਿਲਾ PODCAST ਆਪਾਂ ਆਪਣੇ ਬੱਚਿਆਂ ਤੋਂ ਸ਼ੁਰੂ ਕਰਾਂਗੇ। ਮੈਂ ਕੁਝ ਵੀ ਕਰਨਾ ਹੋਵੇ ਪਹਿਲਾਂ ਆਪਣੇ ਤੋਂ ਸ਼ੁਰੂ ਕਰਨਾ ਚਾਹੀਦਾ, ਤੇ ਆਪਾਂ ਆਪਣੇ ਬੇਟੇ ਨਾਲ PODCAST ਕਰਾਂਗੇ ਔਰ ਕੁਝ ਇਹਨਾਂ ਨੂੰ ਆਪਣੇ ਬਾਰੇ ਵੀ ਦੱਸਾਂਗੇ। ਹਾਂਜੀ ਦੋਸਤੋ, ਮੇਰੇ ਪਹਿਲੇ ਗੈਸਟ ਹਾਜ਼ਰ ਨੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਘਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹ ਇਹ ਪਹਿਲਾਂ ਆਗਿਆਕਾਰੀ ਇਹੀ ਹੈ ਕਿ ਸਭ ਤੋਂ ਪਹਿਲਾਂ ਪੈਰੀ ਹੱਥ ਲਾਉਣੇ ਜ਼ਰੂਰੀ ਹੈ।
ਹਾਂਜੀ ਹਾਂਜੀ।
ਹਾਂਜੀ, ਤੇ ਹੁਣ ਤੁਸੀਂ ਆਪਣਾ ਨਾਮ ਦੱਸੋ, ਆਪਣੇ ਬਾਰੇ ਦੱਸੋ।
ਤਾਂ ਦੋਸਤੋ, ਮੇਰਾ ਨਾਮ ਮਨਿੰਦਰ ਸਿੰਘ ਆ। ਤਾਂ ਇਹ ਮੇਰੇ ਕਿਊਟ ਜਿਹੇ ਮੰਮਾ ਨੇ ਵੱਡੇ ਸਾਰੇ, ਜਿਹੜਾ ਅੱਜ ਮੇਰਾ PODCAST ਕਰਦੇ ਪਏ ਨੇ। ਮੈਨੂੰ ਨਹੀਂ ਲੱਗਿਆ ਸੀ ਮੈਂ ਕਦੀ PODCAST ਕਰੂੰਗਾ, ਚਲੋ ਘਰੇ ਹੀ ਹੋ ਗਏ ਪਹਿਲਾਂ। ਗਾਇਸ, ਮੈਂ ਇੱਦਾਂ ਦਾ ਕਦੀ ਕੁਛ ਕੀਤਾ ਨਹੀਂ। ਮੈਨੂੰ ਤਾਂ ਮੰਮਾ ਜਦੋਂ ਕਦੀ ਸ਼ੂਟ ਤੇ ਜਾਂਦੇ ਨੇ, ਮੈਨੂੰ ਐਕਟਿੰਗ ਕਰਨ ਲਈ ਕਹਿੰਦੇ, ਅੰਦਰੋਂ ਤਾਂ ਚਾਅ ਰਹਿੰਦਾ, ਪਰ ਜਦੋਂ ਸਾਹਮਣੇ ਕੈਮਰਾ ਆ ਜੇ ਫਿਰ ਡਰ ਲੱਗਣ ਲੱਗ ਜਾਂਦਾ ਹੁੰਦਾ ਵਾ।
ਕੈਮਰੇ ਦੇ ਸਾਹਮਣੇ ਇਹਨੂੰ ਬੋਲਣਾ ਥੋੜਾ ਜਿਹਾ ਔਖਾ ਲੱਗਦਾ ਹੈ। ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਮਤਲਬ ਇਹਦੇ ਅੰਦਰੋਂ ਭਾਵਨਾਵਾਂ ਜਿਹੜੀਆਂ ਉਹ ਇੱਥੇ ਕੈਮਰੇ ਦੇ ਸਾਹਮਣੇ ਸਵਾਲਾਂ ਦੇ ਰੂਪ 'ਚ ਕੱਢਾਂਗੇ। ਆਪਾਂ ਸਵਾਲ ਕਰਾਂਗੇ ਤਾਂ ਇਹਨੂੰ ਜਵਾਬ ਦੇਣਾ ਪੈਣਾ ਹੈ, ਚਾਹੇ ਸਹੀ ਦੇਵੇ ਗਲਤ ਦੇਵੇ।
ਹਾਂਜੀ, ਕੱਢਾਂਗੇ ਕੱਢਾਂਗੇ।
ਆਪਣੇ ਬੱਚੇ ਦੀ ਸੋਚ ਵੀ ਪਤਾ ਲੱਗ ਜਾਂਦੀ ਹੈ ਕਿੱਥੇ ਇੱਕ ਸਟੈਂਡ ਕਰਦੀ ਹੈ। ਆਪਾਂ ਦੇਖਦੇ ਹਾਂ, ਚੱਲਦੇ ਹਾਂ ਅੱਗੇ। ਤੇ ਤੁਸੀਂ ਕਿਹੜੀ ਕਲਾਸ ਪਾਸ ਕਰੀ ਹੈ ਹੁਣ?
ਮੈਂ ਟੈਂਥ।
ਇਹਦੇ ਤੋਂ ਉਮੀਦ ਨਹੀਂ ਸੀ, ਕਿਉਂਕਿ ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ ਪੜ੍ਹਾਈ 'ਚ। ਇਹਨੇ ਮਤਲਬ ਆਪਣਾ ਜਿਹੜਾ ਪੜ੍ਹਾਈ ਦਾ ਲੈਵਲ ਸੀ ਉਹ ਡਾਊਨ ਰੱਖਿਆ ਹੋਇਆ ਸੀ। ਹੁਣ ਥੋੜ੍ਹਾ ਇਹਨੇ ਲਾਸਟ ਟਾਈਮ ਜਦੋਂ ਐਗਜ਼ਾਮ ਦਿੱਤੇ ਆ, ਵਧੀਆ ਐਗਜ਼ਾਮ ਦਿੱਤੇ ਆ, ਤੇ ਹੁਣ ਇਹਦੇ ਵਧੀਆ ਨੰਬਰ ਆਏ ਆ, ਬਾਹਠ ਵੀ, ਮਤਲਬ ਉਮੀਦ ਨਹੀਂ ਸੀ।
ਪਰ ਕਈਆਂ ਦੇ ਘਰਦਿਆਂ ਨੂੰ ਨਹੀਂ ਵਧੀਆ ਲੱਗਦੇ, ਕਹਿੰਦੇ ਘੱਟ ਨੇ, ਘੱਟ ਆ।
ਚਲੋ ਕੋਈ ਗੱਲ ਨਹੀਂ, ਇੰਨੀ ਇੰਨਾ ਹੀ ਬਹੁਤ ਹੈ। ਬੱਚੇ ਜਿਹੜੇ ਜਿੰਨਾ ਵੀ ਪੜ੍ਹਦੇ ਆ, ਇਹ ਨਹੀਂ ਹੈਗਾ ਕਿ ਫੇਲੀਅਰ ਹੋਣਾ। ਜੇ ਫੇਲ ਹੈ ਬੰਦਾ ਪੜ੍ਹਾਈ 'ਚੋਂ ਫੇਲ ਹੈ ਤਾਂ ਜ਼ਿੰਦਗੀ 'ਚੋਂ ਫੇਲ ਨਹੀਂ ਹੁੰਦਾ।
ਸਟਾਰਟ ਕਰਤਾ।
ਉਹ ਤਾਂ ਖੁਰਕ ਕਰਦਾ ਸੀ, ਮੈਂ ਤਾਂ ਬਣਾਇਆ ਸੀ ਇੱਕ ਅੱਧੀ ਕਲਿੱਪ ਪੇ।
ਗਾਇਸ ਗਾਇਸ ਇਹਦੇ ਨਾਲ ਖੁਰਕਣ ਲੱਗ ਗਈ ਆ PODCAST ਕਰਦੇ ਕਰਦੇ। ਇਹਨੇ ਮੇਰਾ PODCAST ਨਹੀਂ ਕਰਿਆ, ਮੈਨੂੰ ਇਹਦਾ ਕਰਨਾ ਪਿਆ। ਇਹਨੂੰ ਇੰਟਰੋ ਹੀ ਨਹੀਂ ਦੇਣੀ ਪੈਂਦੀ, ਇੰਟਰੋ ਹੀ ਨਹੀਂ ਦੇਣੀ ਪੈਂਦੀ ਆਉਂਦੀ ਇਹਨੂੰ।
Behind ਬਿਹਾਈਂਡ ਦਾ ਸੀਨ. ਆਈ ਆਈ ਨੂੰ ਸਾਲਿਆ
ਮੈਂ ਕਣ ਪਾਪਾ ਨੂੰ ਫੋਨ ਲਾ ਕੇ ਕਹਿ ਤਾਂ ਦਵਾਂ।
ਵੌਇਸ ਮੈਸੇਜ ਭੇਜ ਦੇਣਾ, ਕਰਦੇ ਸਟਾਰਟ, ਕੱਟ ਲਾ ਆਪਣਾ।
ਤੁਹਾਡਾ ਅੱਗੇ ਕੀ ਪਲਾਨ ਹੈ ਪੜ੍ਹਾਈ ਦਾ?
ਪੜ੍ਹਾਈ ਦਾ ਕੁਛ ਨਹੀਂ, ਪੜ੍ਹਾਈ ਓਪਨ ਚ ਕਰਾਂਗੇ ਹੁਣ ਇਲੈਵਨਥ ਤੇ ਟਵੈਲਥ, ਤੇ ਫਿਰ ਆਪਣਾ ਕੋਈ ਸਕਿੱਲ ਸਿੱਖ ਕੇ ਦੋ ਸਾਲਾਂ ਦੇ ਵਿੱਚ ਬਾਹਰ ਜਾਣਾ।
ਬਾਹਰ ਜਾਣਾ ਜ਼ਰੂਰੀ ਹੈ?
ਹਾਂਜੀ,
ਕਿਉਂ?
ਉੱਥੇ ਕੁਛ ਨਹੀਂ ਹੈਗਾ ਕਰਨ ਨੂੰ, ਬੰਦੇ ਕਰਨ ਵਾਲੇ ਹੈਗੇ ਜਿਹੜੇ ਕਰਦੇ ਆ, ਪਰ ਬਾਹਰ ਜਾਣਾ ਆਪਣਾ ਡ੍ਰੀਮ ਆ ਵੀ ਬਾਹਰ ਜਾਣਾ।
ਡ੍ਰੀਮ ਇੱਕ ਅਲੱਗ ਚੀਜ਼ ਹੈ, ਜਿਹੜਾ ਡ੍ਰੀਮ ਹੈ ਉਹਨੂੰ ਸਾਈਡ ਤੇ ਰੱਖੋ, ਲੇਕਿਨ ਬਾਹਰ ਜਾਣ ਨਾਲੋਂ ਚੰਗਾ ਹੈ ਕਿ ਆਪਣੇ ਇੰਡੀਆ ਨੂੰ, ਆਪਣੇ ਪੰਜਾਬ ਨੂੰ ਕਾਮਯਾਬ ਕਰੋ। ਇੱਥੇ ਰਹਿ ਕੇ ਵੀ ਕੋਈ ਬਿਜ਼ਨਸ ਕਰ ਸਕਦੇ ਹੋ। ਤੁਸੀਂ ਆਈਡੀਆਜ਼ ਦਿਓ, ਤੁਸੀਂ ਕਮੈਂਟਾਂ 'ਚ ਜ਼ਰੂਰ ਰਿਪਲਾਈ ਕਰਿਓ।
ਚਲੋ ਆਈਡੀਆ ਤਾਂ ਬਹੁਤ ਨੇ ਵੀ ਕੰਮ ਆਹ ਕਰ ਸਕਦੇ ਉਹ ਕਰ ਸਕਦੇ, ਪਰ ਆਪਣੇ ਸਾਥ ਨਹੀਂ ਦਿੰਦੇ ਨਾ ਪੰਜਾਬੀ ਇੱਥੇ। ਕੋਈ ਕੋਈ ਲਾ ਲਓ ਵੀ ਫਾਸਟ ਫੂਡ ਵਾਲੀ ਰੇਹੜੀ ਲਈ ਕਿਸੇ ਨੇ, ਉਹ ਭਈਏ ਕੋਲ ਜ਼ਿਆਦਾ ਖਾਣਗੇ, ਪੰਜਾਬੀ ਕੋਲ ਨਹੀਂ ਕੋਈ ਜਾਂਦਾ।
ਦੇਣਗੇ।
ਵੀ ਕਹਿਣਗੇ ਨਹੀਂ ਉਹਦੇ ਕੋਲ ਜ਼ਿਆਦਾ ਸਵਾਦ ਬਣਾਉਂਦਾ ਉਹ ਭਈਆ। ਇਹ ਗੱਲ ਦੇਖੀ, ਬੜੀ ਜਗ੍ਹਾ ਦੇਖੀ ਆ, ਤੁਸੀਂ ਸਾਰਿਆਂ ਨੇ ਵੀ ਦੇਖੀ ਹੋਣੀ ਹੈ।
ਤੇ ਇਹ ਗੱਲ ਸੱਚ ਹੈ ਕਿ ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਿੰਦਾ, ਪਤਾ ਨਹੀਂ ਕਿਉਂ। ਦੇਣਾ ਚਾਹੀਦਾ। ਹਾਂ, ਤੇਰਾ ਬਚਪਨ ਕਿੱਦਾਂ ਦਾ ਸੀ?
ਮੇਰਾ ਬਚਪਨ ਬਚਪਨ ਘੈਂਟ ਲੰਘਿਆ। ਮਤਲਬ ਗਾਇਸ ਹੁਣ ਮੈਂ ਥੋੜਾ ਹੋ ਗਿਆ ਵਾਂ, ਵੱਡਾ ਹੋ ਗਿਆ ਵਾਂ, ਵੀ ਬਚਪਨ ਤਾਂ ਲੰਘ ਹੀ ਗਿਆ ਵਾ। ਇੱਥੇ ਹੁਣ ਮੈਂ ਖੇਡਦਾ ਵੀ ਗਾਇਸ, ਇਸ ਉਮਰ 'ਚ ਤਾਂ ਮੈਂ ਖੇਡ ਵੀ ਲੈਂਦਾ ਵਾਂ, ਪੜ੍ਹਦਾ ਵੀ ਹਾਂ, ਸਾਰਾ ਕੁਝ ਕਰਦਾ ਸੀ। ਚੱਕ ਕੇ ਜਦੋਂ ਛੋਟੇ ਸੀਗੇ ਉਦੋਂ ਗਏ ਸਾਡੇ ਗਲੀ 'ਚ ਨਾ ਬੱਟੇ ਪਏ ਹੁੰਦੇ ਸੀਗੇ, ਮਤਲਬ ਤੁਹਾਨੂੰ ਯਾਦ ਆ ਗਲੀ 'ਚ ਬੱਟੇ ਹੁੰਦੇ ਸੀ ਆਪਣੇ 'ਚ, ਤੇ ਅਸੀਂ ਬੱਟਿਆਂ ਨਾਲ ਖੇਡਦੇ ਰਹਿੰਦੇ ਸੀਗੇ। ਕਦੀ ਬੱਟਿਆਂ ਨਾਲ ਘਰ ਬਣਾ ਲਿਆ, ਕਦੀ ਅਸੀਂ ਮੈਂ ਛੋਟਾ ਹਾਥੀ ਹੁੰਦਾ ਸੀ ਯਾਰ ਤੁਹਾਨੂੰ, ਛੋਟੇ ਹਾਥੀ 'ਚ ਫੜ ਕੇ ਖੇਡਣ ਲੱਗ ਜਾਣਾ।
ਹਮ। ਨਹੀਂ, ਪਹਿਲਾਂ ਬਚਪਨ ਤੇਰਾ ਕਿੱਥੋਂ ਸ਼ੁਰੂ ਹੋਇਆ?
ਅੱਛਾ, ਤੇ ਪਹਿਲਾ ਬਚਪਨ ਪਹਿਲਾ ਬਚਪਨ ਗਏ ਅਸੀਂ ਰੈਂਟ ਤੇ ਰਹਿੰਦੇ ਸੀ ਉਦੋਂ ਦਾ ਹੀ, ਉਦੋਂ ਸੀ ਉਦੋਂ ਅਸੀਂ ਰੈਂਟ ਤੇ ਰਹਿੰਦੇ ਸੀਗੇ। ਵੀ ਮੰਮੀ ਹੋਣਾਂ ਨੇ ਬੜਾ ਔਖਾ ਟਾਈਮ ਕੱਢ ਕੇ ਪਾਲਿਆ ਵਾ, ਵੀ ਕੋਈ ਲੋਕ ਸਾਥ ਵੀ ਨਹੀਂ ਦਿੰਦੇ ਹੁੰਦੇ ਕਿ ਇੱਦਾਂ ਦੀਆਂ ਗੱਲਾਂ 'ਚ ਵੀ ਸਾਥ ਦੇ ਦੇ ਵੀ ਚਲੋ ਔਖਾ ਟਾਈਮ ਆ, ਪਰ ਕੋਈ ਸਾਥ ਨਹੀਂ ਦਿੰਦਾ ਹੁੰਦਾ, ਆਪਣੇ ਵੀ ਨਹੀਂ ਦਿੰਦੇ ਕਈ ਵਾਰੀ ਤਾਂ।
ਹਮ, ਨਹੀਂ ਦਿੰਦਾ ਸੀ।
ਪਰ ਚਲੋ ਜੋ ਇਸ ਟਾਈਮ ਦੀ ਸਿਚੁਏਸ਼ਨ ਆ ਉਹ ਦੇਖ ਉਹ ਵੀ ਦੇਖਣੀ ਪੈਂਦੀ ਆ। ਪੁਰਾਣੀਆਂ ਗੱਲਾਂ ਭੁੱਲ ਕੇ ਨਵੀਆਂ ਨਾਲ ਜੁੜਨਾ ਚਾਹੀਦਾ ਵਾ। ਆਪਾਂ ਤਾਂ ਹੀ ਕਹਿੰਦੇ ਘਰਦਿਆਂ ਨੇ ਵੀ ਸਿਖਾਇਆ ਵਾ ਵੀ ਵੱਡਿਆਂ 'ਚ ਜੋ ਮਰਜ਼ੀ ਹੋਵੇ ਜਵਾਕਾਂ 'ਚ ਕਦੇ ਫਿੱਕ ਨਹੀਂ ਪੈਣੀ ਚਾਹੀਦੀ। ਤਾਂ ਮੰਮੀ ਨੇ ਪਹਿਲੀ ਗੱਲ ਇਹੀ ਸਿਖਾਈ ਆ, ਤਾਂ ਆਪਾਂ ਇੱਦਾਂ ਦਾ ਕੁਛ ਕਰਦੇ ਵੀ ਨਹੀਂ ਦੋਸਤੋ ਵੀ ਜਿੰਨਾ ਵੱਡਿਆਂ ਦੇ ਕਰਕੇ ਆਪਣੇ ਜਵਾਕਾਂ 'ਚ ਫਿੱਕ ਪਵੇ, ਜਿੰਨਾ ਮਰਜ਼ੀ ਕਹਿ ਲਈਏ ਵੱਡੇ ਹੋ ਗਏ ਵੱਡੇ ਹੋ ਗਏ, ਪਰ ਇਹਨਾਂ ਲਈ ਤਾਂ ਹਮੇਸ਼ਾ ਜਵਾਕ ਹੀ ਰਵਾਂਗੇ ਆਪਾਂ। ਜੋ ਕਹਿੰਦੇ ਚੰਗੇ ਲਈ ਕਹਿੰਦੇ। ਮੇਰੇ ਵੀ ਬਹੁਤ ਗਾਲਾਂ ਪੈਂਦੀਆਂ, ਹੱਦੋਂ ਵੱਧ ਜਿਹੜੀਆਂ ਗਾਲਾਂ ਹੁੰਦੀਆਂ ਨੇ ਨਾ ਵੀ ਪੀਕ ਲੈਵਲ ਵਾਲੀਆਂ, ਉਹ ਵੀ ਪੈ ਜਾਂਦੀਆਂ। ਪਰ ਗਾਇਸ ਮੰਮੀ ਨੂੰ ਕਦੀ ਇੱਦਾਂ ਰੁੱਸਣ ਨਹੀਂ ਦਿੰਦਾ ਹੁੰਦਾ।
ਹਮ
ਗਾਇਸ, ਬੈਕ ਟੂ ਟੌਪਿਕ ਵੀ ਬਚਪਨ ਕਿੱਦਾਂ ਦਾ ਲੰਘਿਆ। ਤਾਂ ਬਚਪਨ ਥੋੜਾ ਜਿਹਾ ਮੰਮੀ ਨੇ ਦੇਖਿਆ ਵਾ ਵੀ ਸਟਰਗਲਿੰਗ ਵਾਲਾ ਹੀ ਸੀਗਾ ਕਹਿ ਲਓ।
ਹਮ
ਜਿੱਥੇ ਤੱਕ ਮੈਨੂੰ ਯਾਦ ਹੈ ਗਾਇਸ, ਮੇਰਾ ਅੱਧਾ ਬਚਪਨ ਨਾਨਕੇ ਲੰਘਿਆ, ਅੱਧਾ ਇੱਥੇ ਲੰਘਿਆ। ਇੱਥੇ ਆ ਕੇ ਤਾਂ ਮੈਨੂੰ ਥੋੜਾ ਜਿਹਾ ਹੋ ਗਿਆ ਸੀਗਾ ਵੀ ਮੈਨੂੰ ਪਤਾ ਲੱਗਦਾ ਰਿਹਾ ਵਾ ਵੀ ਕੀ ਕੀ ਹੁੰਦਾ ਰਿਹਾ। ਬਟ ਨਾਨਕੇ ਦੇ ਗਾਇਸ ਕੋਈ ਕੋਈ ਗੱਲ ਚੇਤੇ ਹੋਊਗੀ, ਜੇ ਮੈਂ ਸੁਣਾਉਣ ਲੱਗਿਆ ਤਾਂ ਗਾਇਸ ਬੜਾ PODCAST ਵੱਡਾ ਚੱਲਦਾ ਨਾ। ਬਚਪਨ ਦੀ ਗੱਲਾਂ ਫੇਰ ਕਦੀ ਕਰਾਂਗੇ। ਤੁਸੀਂ ਆਪਣੇ ਨੈਕਸਟ ਸਵਾਲ ਤੇ ਆਓ ਜੀ।
ਮੈਂ ਸੋਚਿਆ ਨਾਨਕਿਆਂ ਤੋਂ ਇੱਥੇ ਤੁਸੀਂ ਕਿਹੜੀ ਕਲਾਸ 'ਚ ਵਾਪਸ ਆਏ ਸੀ ਤੇ ਕਿਉਂ ਆਏ ਸੀ?
ਨਾਨਕਿਆਂ ਤੋਂ ਮੈਂ ਇੱਥੇ ਥਰਡ ਕਲਾਸ 'ਚ ਵਾਪਸ ਆਇਆ ਸੀ, ਕਿਉਂਕਿ ਪਹਿਲਾਂ ਰੈਂਟ ਤੇ ਰਹਿੰਦੇ ਸੀਗੇ ਅਸੀਂ, ਤੇ ਮੰਮੀ ਕਹਿੰਦੇ ਸੀ ਅਸੀਂ ਤੈਨੂੰ ਰੈਂਟ ਤੇ ਨਹੀਂ ਰੱਖਣਾ, ਵੀ ਆਪਦਾ ਘਰ ਲਵਾਂਗੇ ਫੇਰ ਰਵਾਂਗੇ। ਤਾਂ ਤਾਂ ਉਸ ਤੋਂ ਫਿਰ ਅਸੀਂ ਆਪਣਾ ਘਰ ਲਿੱਤਾ। ਫਿਰ ਮੰਮੀ ਹੁਣੀ ਇੱਥੇ ਲੈ ਕੇ ਆਏ ਮੈਨੂੰ। ਫਿਰ ਮੈਂ ਥਰਡ ਕਲਾਸ 'ਚ ਇੱਥੇ ਆ ਕੇ ਇੰਡੀਅਨ ਸਕੂਲ 'ਚ ਲੱਗਾ ਸੀਗਾ। ਫਿਰ ਉੱਥੇ ਮੈਂ ਆਪਣੀ ਏਟਥ ਕਲਾਸ ਕੀਤੀ। ਏਟਥ ਕਲਾਸ ਕਰਨ ਤੋਂ ਬਾਅਦ ਗਏ ਮੈਂ ਗਵਰਨਮੈਂਟ ਸਕੂਲ ਚਲ ਗਿਆ, ਕਿਉਂਕਿ ਉਦੋਂ ਸਰਕਾਰ ਸਾਡੀ ਆਈ ਗਾਇਸ, ਸਰਕਾਰ ਸਾਡੀ ਆ ਗਈ, ਇਸ ਕਰਕੇ ਅਸੀਂ ਫਿਰ ਉੱਥੇ ਚਲ ਗਏ ਗਵਰਨਮੈਂਟ ਸਕੂਲ 'ਚ ਸੰਗੋਵਾਲ। ਤੇ ਫਿਰ ਉੱਥੇ ਗਏ, ਕਈ ਕਾਰਨਾਂ ਕਰਕੇ ਮੇਰੀ ਨਾਈਨਥ ਨਹੀਂ ਕੰਪਲੀਟ ਹੋਈ। ਤਾਂ ਗਾਇਸ ਉੱਥੇ ਸੰਗਤੀ ਇੱਦਾਂ ਦੀ ਸੀਗੀ ਵੀ ਮੇਰਾ ਵਿਗੜ ਗਿਆ ਸੀ ਮਾਹੌਲ ਚਾਲ ਥੋੜ੍ਹਾ ਜਿਹਾ
ਪਿੰਡਾਂ ਦਾ ਮਾਹੌਲ ਥੋੜਾ ਜਿਹਾ ਜਿਵੇਂ ਹੈਗਾ ਹਨਾ।
ਉੱਦਾਂ ਸੀ ਵੀ, ਤਾਂ ਕਰਕੇ ਮੈਂ ਉੱਥੋਂ ਹਟ ਕੇ ਫਿਰ ਗਾਇਸ ਮੈਂ ਜੀ ਐਨ ਨੈਸ਼ਨਲ, ਜਿੱਥੋਂ ਮੈਂ ਟੈਂਥ ਪਾਸ ਕੀਤੀ, ਇੱਥੇ ਮੈਂ ਕੀਤੀ ਨਾਈਨਥ।
ਹਾਂ।
ਫਿਰ ਮੈਂ ਨਾਈਨ ਟੈਨ ਦੁਬਾਰਾ ਕੀਤੀ। ਫਿਰ ਗਾਇਸ ਹੁਣ ਮੈਂ ਪਾਸ ਹੋ ਗਿਆ ਇਸ ਸਾਲ। ਨਹੀਂ ਗਾਇਸ, ਹੁਣ ਮੈਂ ਇਲੈਵਨਥ 'ਚ ਹੁੰਦਾ, ਇਲੈਵਨਥ ਪਾਸ ਕਰ ਗਿਆ ਮੈਂ, ਟਵੈਲਥ 'ਚ ਹੁੰਦਾ।
ਹਮ ਹਮ ਟਵੈਲਥ ਚ ਹੋਣਾ ਸੀ। ਜਿਵੇਂ ਤੁਹਾਡੇ ਮੰਮੀ ਪਾਪਾ ਨੇ ਇੰਨੇ ਦੁੱਖ ਦੇਖੇ ਆ, ਤੁਸੀਂ ਅੱਗੇ ਕੀ ਸੋਚਦੇ ਹੋ ਮੰਮੀ ਪਾਪਾ ਬਾਰੇ?
ਦੁੱਖ ਹੋਰ ਕਿਸੇ ਗੱਲ ਦਾ ਨਹੀਂ ਗਾ ਵੀ ਪੈਸੇ ਦਾ ਅਸਲੀ ਦੁੱਖ ਹੁੰਦਾ, ਹੋਰ ਕੋਈ ਗੱਲ ਦਾ ਦੁੱਖ ਨਹੀਂ ਹੁੰਦਾ।
ਹਮ
ਇੱਕ ਦੁੱਖ ਹੁੰਦਾ ਵੀ ਆਪਣੇ ਜਦ ਬੱਚੇ ਜਦ ਕੋਈ ਗਲਤ ਕੰਮ ਕਰਦੇ ਆ ਜਾਂ ਫਿਰ ਕੋਈ ਸ਼ਰਾਰਤਾਂ ਕਰਦੇ ਆ ਜਾਂ ਫਿਰ ਕੁਛ ਗਲਤ ਸਟੈਪ ਚੱਕ ਲੈਂਦੇ, ਇਸ ਕਰਕੇ ਘਰ ਦੇ ਦੁਖੀ ਹੁੰਦੇ ਆ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਵੀਰੇ ਕੋਈ ਇੱਦਾਂ ਦਾ ਕੰਮ ਨਾ ਕਰਿਆ ਕਰੋ ਜਿਹਦੇ ਕਰਕੇ ਘਰਦਿਆਂ ਨੂੰ ਦੁਖੀ ਹੋਣਾ ਪੈਂਦਾ ਵਾ। ਮੇਰੇ ਕਰਕੇ ਵੀ ਕਈ ਵਾਰੀ ਹੁੰਦੇ ਆ ਗਾਇਸ, ਮੈਂ ਵੀ ਸ਼ਰਾਰਤਾਂ ਕਰਦਾ ਵਾਂ। ਮੇਰੇ ਮੰਮੀ ਤਾਂ ਬਸ ਇਸ ਗੱਲ ਕਹਿੰਦੇ ਵੀ ਘੁੰਮਣ ਨਹੀਂ ਜਾਣਾ ਜਾਂ ਫਿਰ ਬਾਹਰ ਨਹੀਂ ਫਿਰਨਾ, ਤਾਂ ਇਸ ਕਰਕੇ ਬੋਲਦੇ ਘਰਦੇ, ਹੋਰ ਤਾਂ ਕੋਈ ਗੱਲ ਨਹੀਂ। ਜੇ ਮੇਰਾ ਡ੍ਰੀਮ ਪੁੱਛਦੇ ਹੋ, ਮੈਂ ਬਾਹਰ ਕਿਉਂ ਜਾਣਾ, ਬਾਹਰ ਚਾਹੇ ਸੋਨਾ ਨਾ ਪਵੇ ਪਰ ਇੱਥੇ ਪੈਸੇ ਭੇਜੂਗਾ ਵੀ ਇੱਥੇ ਐਸ਼ ਹੋਵੇ, ਵੱਡੀ ਘਰ ਹੋਵੇ, ਵੱਡੀ ਗੱਡੀ ਹੋਵੇ।
ਕੁੜੀਆਂ ਨੂੰ ਲੈ ਕੇ ਤੁਹਾਡੀ ਕੀ ਸੋਚ ਹੈ?
ਕੁੜੀਆਂ ਨੂੰ ਲੈ ਕੇ ਬਹੁਤ ਸਾਰੀਆਂ ਕੁੜੀਆਂ ਮੇਰੀਆਂ ਫਰੈਂਡ ਵੀ ਨੇ, ਠੀਕ ਹੈ, ਤੇ ਭੈਣਾਂ ਵੀ ਬਣਾਈਆਂ ਹੋਈਆਂ ਮੇਰੀਆਂ ਭੈਣਾਂ ਬਣੀਆਂ ਜਿਹਨਾਂ ਸਭ ਮੈਂ ਕਿਹਾ ਮੈਂ ਜੋ ਮਰਜ਼ੀ ਕਹਾਂ ਵੀ ਮੇਰੇ ਮੰਮਾ ਨੂੰ ਮੇਰਾ ਸਭ ਪਤਾ ਹੁੰਦਾ, ਚਾਹੇ ਮੇਰਾ ਹਾਸਾ ਨਿਕਲ। ਮੇਰੀ ਕੁੜੀਆਂ ਨੂੰ ਲੈ ਕੇ ਇਹੀ ਸੋਚ ਆ ਵੀ ਪਹਿਲਾਂ ਤਾਂ ਮੈਂ ਸਭ ਦੀ ਰਿਸਪੈਕਟ ਕਰਦਾ, ਕਿਸੇ ਨੂੰ ਓਏ ਜਾਂ ਇੱਦਾਂ ਉੱਦਾਂ ਨਹੀਂ ਬੋਲਦਾ।
ਹਮ
ਜੇ ਕੋਈ ਕੁੜੀ ਮੈਨੂੰ ਫਾਲਤੂ ਹੀ ਬੋਲਦੀ ਆ ਤਾਂ ਮੈਂ ਤਾਂ ਵੀ ਨਹੀਂ ਬੋਲਦਾ, ਕਿਉਂਕਿ ਮੈਂ ਹਰ ਇੱਕ ਕੁੜੀ ਨੂੰ ਵੈਸੇ ਛੇਤੀ ਭੈਣ ਕਹਿ ਦਿੰਦਾ, ਠੀਕ ਹੈ।
ਬਿਲਕੁਲ।
ਮੇਰੀ ਕੋਈ ਇੱਦਾਂ ਦੀ ਗੱਲ ਗੁੱਲ ਨਹੀਂ ਹੁੰਦੀ। ਹਾਂ, ਜੇ ਕੁੜੀ ਮੈਨੂੰ ਪਸੰਦ ਆਈ ਆ ਜਾਂ ਆਊਗੀ, ਠੀਕ ਆ, ਉਹ ਮੈਂ ਤੁਹਾਨੂੰ ਦੱਸੂਗਾ ਸਭ ਤੋਂ ਪਹਿਲਾਂ, ਠੀਕ ਹੈ। ਤੁਹਾਨੂੰ ਪਸੰਦ ਕਰਾ ਕੇ ਫਿਰ ਉਹਨਾਂ ਹੀ ਵਿਆਹ ਕਰਾਵਾਂਗੇ, ਹੋਰ ਕੋਈ ਨਹੀਂ ਆਊਗੀ। ਬਾਕੀ ਸਾਰੀਆਂ ਭੈਣਾਂ, ਹੋਰ ਕੋਈ ਨਹੀਂ।
ਹਾਂ, ਭੈਣਾਂ ਦੋਸਤੀ ਵੀ ਦੋਸਤੀ ਵੀ ਹੋਵੇ, ਨੋ ਡਾਊਟ, ਲੇਕਿਨ ਰਿਸਪੈਕਟ ਸਭ ਦੀ ਕਰਨੀ।
ਰਿਸਪੈਕਟ ਸਭ ਦੀ ਕਰਦੇ, ਤੁਹਾਨੂੰ ਅੱਜ ਤੱਕ ਕਦੀ ਲਾਂਭਾ ਨਹੀਂ ਆਇਆ।
ਮੈਂ ਮੈਂ ਪਹਿਲਾਂ ਹੀ ਇੱਕ ਦਿਨ ਕਿਹਾ ਸੀਗਾ ਇਹ ਗੱਲ ਕਿ respect our womens and girls, ਸਭ ਦੀ ਰਿਸਪੈਕਟ ਕਰਨੀ ਹੈ, ਠੀਕ ਹੈ। ਇਹ ਸਭ ਨੂੰ ਸਾਡਾ ਸੁਨੇਹਾ ਹੈ ਕਿ ਜਿਹੜਾ ਬੰਦਾ ਲੇਡੀਜ਼ ਦੀ ਰਿਸਪੈਕਟ ਕਰਦਾ ਹੈ ਨਾ, ਉਹ ਇੱਕ ਲਕਸ਼ਮੀ ਹੁੰਦੀ ਆ, ਉਹ ਉਹਦੇ ਘਰ ਨੂੰ, ਉਹਦੀ ਲਾਈਫ ਨੂੰ ਭਾਗ ਲੱਗਦੇ ਆ। ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਮੰਨ ਲਓ ਫੈਮਿਲੀ 'ਚ ਆਪਣੇ ਜਿਹੜਾ ਪਰਿਵਾਰ ਹੈ ਉਹ ਛੋਟਾ ਹੈ, ਠੀਕ ਹੈ, ਤੇ ਜੇ ਆਪਣੇ ਫੈਮਿਲੀ 'ਚ ਇੱਕ ਰਿਸਪੌਂਸਿਬਿਲਟੀ ਦਿੱਤੀ ਜਾਵੇ ਤਾਂ ਮੁੰਡੇ ਉਸ ਰਿਸਪੌਂਸਿਬਿਲਟੀ ਨੂੰ ਤੇਰੀ ਏਜ ਦੇ ਬੱਚੇ ਕਿਵੇਂ ਨਿਭਾਉਣਗੇ?
ਹੂੰ। ਪਹਿਲਾਂ ਤਾਂ ਮੈਂ ਸੱਚੀ ਗੱਲ ਕਰਨਾ, ਰਿਸਪੌਂਸਿਬਿਲਟੀ ਪਾਉਣ ਦੇ ਜਵਾਕ ਨਹੀਂ ਚੱਕ ਸਕਦਾ ਗਾਇਸ ਮੇਰੇ, ਮੈਂ ਆਪਣੀ ਗੱਲ ਕਰਦਾ। ਪਹਿਲਾਂ ਸਭ ਨੂੰ ਸੌਰੀ ਜੇ ਮੈਂ ਗਾਇਸ ਗਾਇਸ ਜ਼ਿਆਦਾ ਕਰ ਰਿਹਾ, ਕਿਉਂਕਿ ਇਹ ਮੈਂ ਵਲੋਗ ਬਣਾਉਂਦਾ ਵਾਂ, ਤਾਂ ਕਰਕੇ ਮੈਨੂੰ ਆਦਤ ਆ ਬੋਲਣ ਦੀ। ਤਾਂ ਤੁਹਾਡਾ PODCAST ਕਹਿੰਦੇ, ਸੌਰੀ ਸੌਰੀ, ਠੀਕ ਹੈ।
ਹਮ, ਹਾਂ, ਕੋਈ ਗੱਲ ਨਹੀਂ, ਚੱਲਣ ਦੋ।
ਤਾਂ ਪਹਿਲਾਂ ਤਾਂ ਰਿਸਪੌਂਸਿਬਿਲਟੀ ਪਾਓ ਨਾ, ਪਹਿਲਾਂ ਪੁੱਛੋ ਵੀ ਚੱਕ ਸਕਦਾ, ਤਾਂ ਜੇ ਬੱਚਾ ਚੱਕ ਸਕਦਾ ਫਿਰ ਉਹ 'ਤੇ ਰਿਸਪੌਂਸਿਬਿਲਟੀ ਪਾਓ ਤੁਸੀਂ। ਹੁਣ ਜਿਵੇਂ ਤੁਸੀਂ ਮੈਨੂੰ ਕਹਿੰਦੇ ਹੋ ਵੀ ਹੈ ਨਾ ਆਪਾਂ ਘਰ ਦੇ ਕੰਮ ਕਰ ਲਾ, ਤੁਸੀਂ ਮੈਨੂੰ ਕਈ ਵਾਰੀ ਮੈਨੂੰ ਭੁੱਲ ਵੀ ਜਾਵਾਂ, ਤੁਸੀਂ ਮੈਨੂੰ ਗਾਲਾਂ ਗੂਲਾਂ ਕੱਢ ਕੇ ਕਰਵਾ ਲੈਂਦੇ ਹੋ ਕੰਮ ਨਾ, ਵੀ ਮੈਂ ਕਰ ਵੀ ਲੈਂਦਾ ਵਾਂ।
ਹਮ,
ਪਰ ਕਈ ਬੱਚੇ ਨਹੀਂ ਕਰਦੇ, ਮੇਰੇ ਦੋਸਤ ਨੇ ਕਈ ਬੱਚੇ ਜਿਹੜੇ ਨਹੀਂ ਕਰਦੇ, ਬਿਲਕੁਲ ਆਖੇ ਨੀ ਲੱਗਦੇ ਗੇ। ਤਾਂ ਰਿਸਪੌਂਸਿਬਿਲਟੀ ਪਹਿਲਾਂ ਪਾਓ ਨਾ। ਜਿਵੇਂ ਪਾਪਾ ਬਾਹਰ ਗਏ ਆ, ਪਾਪਾ ਜੀ ਅੱਧੇ ਕੰਮ ਮੈਨੂੰ ਕਰਨੇ ਪੈਂਦੇ। ਜਿਵੇਂ ਤੁਸੀਂ ਕਿਸੇ ਰਿਸ਼ਤੇਦਾਰੀ 'ਚ ਜਾਣਾ, ਹੁਣ ਪਾਪਾ ਦੀ ਜਗ੍ਹਾ ਮੈਨੂੰ ਜਾਣਾ ਪੈਂਦਾ ਵਾ। ਹੁਣ ਪਾਪਾ ਵਾਪਸ ਆਉਣਗੇ ਤਾਂ ਮੇਰੀ ਉਹ ਡਿਊਟੀ ਖਤਮ ਹੋਊਗੀ ਇੱਕ ਤਰ੍ਹਾਂ ਦੀ, ਵੀ ਤੁਸੀਂ ਜਾਣਾ ਵਾ ਕਿਤੇ, ਪਾਪ ਮੈਨੂੰ ਤੁਹਾਨੂੰ ਮੇਰੀ ਹੈਲਪ ਦੀ ਲੋੜ ਨਹੀਂ।
ਹਮ, ਹਮ, ਬਿਲਕੁਲ। ਹਮ,
ਹਾਂ, ਇਹ ਇਹ ਹੁੰਦਾ ਵੀ ਰਿਸਪੌਂਸਿਬਿਲਟੀ ਸਮਝਣੀ ਚਾਹੀਦੀ ਹੈ ਸਭ ਨੂੰ, ਵੀ ਜਿਹੜੀ ਰਿਸਪੌਂਸਿਬਿਲਟੀ ਪਾ ਕੇ ਗਏ ਆ, ਜੇ ਪਾਪਾ ਮੈਨੂੰ ਕਹਿ ਗਏ ਵੀ ਆਪਣੀ ਮੰਮੀ ਦਾ ਸਾਥ ਦੇਣਾ, ਤਾਂ ਉੱਦਾਂ ਕਰਦੇ ਆ ਵੀ ਜਿਵੇਂ ਪਾਪਾ ਕਹਿ ਗਏ ਉੱਦਾਂ ਮੰਨ ਲੈਂਦੇ ਹਾਂ ਫਿਰ ਤਾਂ।
ਬਿਲਕੁਲ। ਜਿੱਦਾਂ ਤੂੰ ਕਹਿੰਦਾ ਮੈਨੂੰ ਗਾਲਾਂ ਕੱਢ ਕੇ ਤੁਸੀਂ ਕੰਮ ਕਰਾਉਂਦੇ ਹੋ, ਉਹ ਗਾਲਾਂ ਹੁੰਦੀਆਂ ਕਿ ਕੀ ਹੁੰਦੀਆਂ?
ਹੂੰ। ਗਾਲਾਂ ਸਾਡੇ ਵਰਗੇ, ਜਿਵੇਂ ਮੇਰੀ ਏਜ ਦੇ ਬੱਚੇ ਲਾ ਲਓ, ਵੀ ਤੁਸੀਂ ਕੰਮ ਕਰਾਉਣਾ ਨਾ, ਤੁਸੀਂ ਪਿਆਰ ਨਾਲ ਕਹੋਗੇ, ਇੱਕ ਵਾਰੀ ਨਹੀਂ ਕਹੋ, ਦੋ ਵਾਰੀ ਨਹੀਂ ਕਹੋ, ਤਿੰਨ ਵਾਰੀ ਕਹਿ ਲਓ, ਪਿਆਰ ਨਾਲ ਨਾ ਚੌਥੀ ਵਾਰੀ ਤਾਂ ਕਰਨਗੇ। ਜਿਵੇਂ ਇੱਕ ਵਾਰੀ ਤੁਸੀਂ ਕਹਤਾ ਨਾ ਵੀ ਬੋਲ ਕੇ ਉੱਚੀ ਆਵਾਜ਼ ਵੀ ਮਨਿੰਦਰ ਕੰਮ ਕਰ ਲਾ, ਉਹ ਸਾਡੇ ਵਰਗੇ ਬੱਚਿਆਂ ਨੂੰ ਗਾਲਾਂ ਹੀ ਲੱਗਦੀ। ਤੇ ਸਭ ਤੋਂ ਵੱਡਾ ਬੱਚਿਆਂ ਦਾ ਡਿਪਰੈਸ਼ਨ ਜਾਣ ਦਾ ਕਾਰਨ ਵੀ ਜਦੋਂ ਆਪਾਂ ਜ਼ਿਆਦਾ ਟੌਕਸਿਕ ਪੇਰੈਂਟਸ ਬਣਦੇ ਆ ਨਾ, ਵੀ ਜ਼ਿਆਦਾ ਕਹਿਣ ਲੱਗ ਜਾਂਦੇ ਆ ਇੱਦਾਂ ਉੱਦਾਂ, ਤਾਂ ਕਰਕੇ ਬੱਚੇ ਫਿਰ ਡਿਪਰੈਸ਼ਨ ਜਾਂਦੇ ਆ। ਫਿਰ ਇਸ ਕਰਕੇ ਉਹ ਗਲਤ ਸਟੈਪ ਵੀ ਚੱਕਦੇ ਆ। ਇਕੱਲਾ ਪੜ੍ਹਾਈ ਦਾ ਕਾਰਨ ਨਹੀਂ ਹੁੰਦਾ, ਜਿਵੇਂ ਆਪਾਂ ਕਹਿ ਲਈਏ ਵੀ ਪੜ੍ਹਾਈ ਕਰਕੇ ਬ- ਬੜੇ ਬੱਚਿਆਂ ਨੇ ਸਟੱਡੀ ਕੀਤੀ, ਇਕੱਲਾ ਪੜ੍ਹਾਈ ਦਾ ਪ੍ਰੈਸ਼ਰ ਨਹੀਂ ਹੁੰਦਾ, ਫੈਮਿਲੀ ਪ੍ਰੈਸ਼ਰ ਵੀ ਹੁੰਦਾ ਵਾ, ਵੀ ਘਰ ਦੇ ਕਹਿੰਦੇ ਵੀ ਤੁਸੀਂ ਪੜ੍ਹਦੇ ਨਹੀਂ, ਇਹ ਨਹੀਂ ਕਰਦੇ। ਹੁਣ ਮੇਰੇ ਬਾਹਠ ਪਰਸੈਂਟ ਹੈ, ਤੁਸੀਂ ਮੈਨੂੰ ਕੁਛ ਨਹੀਂ ਕਿਹਾ, ਪਰ ਕਈਆਂ ਦੇ ਘਰ ਜਿਨ੍ਹਾਂ ਦੇ ਪਚਾਸੀ ਪਰਸੈਂਟ ਵੀ ਆਏ, ਉਹਨਾਂ ਨੂੰ ਵੀ ਕਹਿੰਦੇ ਪਏ ਘਰ ਦੇ ਵੀ ਇੰਨੇ ਨੰਬਰ ਘੱਟ ਆਏ। ਹੁਣ ਪਚਾਸੀ ਪਰਸੈਂਟ ਲੈਣੇ ਬਹੁਤ ਵਧੀਆ ਗੱਲ ਹੁੰਦੀ ਮੇਰੇ ਹਿਸਾਬ ਨਾਲ ਤਾਂ।
ਨਹੀਂ,
ਪਰ ਘਰ ਦੇ ਵੀ ਕਹਿ ਦਿੰਦੇ ਆ ਵੀ ਨਹੀਂ, ਸਾਨੂੰ ਹੋਰ ਵਧੀਆ ਮਾਰਕਸ ਚਾਹੀਦੇ ਆ। ਤਾਂ ਕਈ ਵਾਰ
ਪਰ ਇਹਨਾਂ ਬੱਚਿਆਂ ਨੂੰ ਪ੍ਰੈਸ਼ਰ ਨਹੀਂ ਕਰਨਾ ਚਾਹੀਦਾ। ਮੈਂ ਇਹਨਾਂ ਨੂੰ ਬਿਲਕੁਲ ਪ੍ਰੈਸ਼ਰ ਨਹੀਂ ਕਰਦੀ, ਠੀਕ ਹੈ। ਇੰਨਾ ਪ੍ਰੈਸ਼ਰ ਕਰਨਾ ਇਹ ਮਾਂ ਪਿਓ ਲਈ ਵੀ ਗਲਤ ਗੱਲ ਹੈ, ਠੀਕ ਹੈ। ਮਾਂ ਪਿਓ ਨੂੰ ਬੱਚਿਆਂ ਦੇ ਹਿਸਾਬ ਨਾਲ ਢਲਣਾ ਚਾਹੀਦਾ, ਜਿੱਦਾਂ ਜਿੱਦਾਂ ਸਮਾਂ ਚੇਂਜ ਹੁੰਦਾ ਉੱਦਾਂ ਉੱਦਾਂ ਢਲਣਾ ਚਾਹੀਦਾ। ਪਰ ਜਿੱਦਾਂ ਕਿ ਇਹਨੇ ਕਿਹਾ ਕਿ ਜਦੋਂ ਮੈਂ ਇੱਕ ਵਾਰੀ ਕੰਮ ਨਹੀਂ ਕਰਾਂ, ਦੂਜੀ ਵਾਰੀ ਵੀ ਪਿਆਰ ਨਾਲ ਕਹੋ, ਤੀਜੀ ਵਾਰੀ ਵੀ, ਜਿਹੜੇ ਮਾਂ ਪਿਓ ਹੁੰਦੇ ਆ ਉਹ ਕਹਿੰਦੇ ਹੀ ਹੁੰਦੇ ਆ।
ਉਹੀ ਤਾਂ ਮੈਂ ਕਹਿੰਦਾ ਵੀ ਘਰ ਦੇ ਤਾਂ ਕਹਿਣਾ ਹੀ ਆ।
ਉਹ ਤਾਂ ਮਾਂ ਪਿਓ ਦਾ ਮਤਲਬ ਹੁੰਦਾ ਹੈ ਬੱਚੇ ਨੂੰ ਰੋਕਣਾ, ਤੇ ਬੱਚਿਆਂ ਨੂੰ ਉਹ ਇਦਾਂ ਦਾ ਫੀਲ ਹੁੰਦਾ ਰਹਿੰਦਾ ਕਿ ਇਹ ਮੈਨੂੰ ਗਾਲਾਂ ਕੱਢਦੇ ਆ।
ਹੂੰ ਹੂੰ
ਉਹ ਗਾਲਾਂ ਨਹੀਂ ਹੁੰਦੀਆਂ। ਸ਼ਾਇਦ ਅਸੀਂ ਵੀ ਇਹ ਗੱਲ ਆਪਣੇ ਤੇ ਲਾ ਸਕਦੇ ਹਾਂ, ਜਦੋਂ ਅਸੀਂ ਛੋਟੇ ਸੀ ਨਾ, ਸਾਡੇ ਮਾਂ ਪਿਓ ਸਾਨੂੰ ਕਹਿੰਦੇ ਸੀ, ਘੂਰਦੇ ਸੀ ਜਾਂ ਕਿਸੇ ਗੱਲੋਂ ਰੋਕਦੇ ਸੀ ਜਾਂ ਸਿਖਾਉਂਦੇ ਸੀ, ਅਸੀਂ ਕਹਿੰਦੇ ਸੀ ਆਏ ਹਾਏ ਕੀ ਊਂ ਹੀ ਦਿਮਾਗ ਖਾਂਦੇ ਰਹਿੰਦੇ, ਸਾਨੂੰ ਬੋਲਦੇ ਰਹਿੰਦੇ। ਪਰ ਨਹੀਂ, ਹੁਣ ਸਾਨੂੰ ਪਤਾ ਲੱਗ ਰਿਹਾ ਉਸ ਚੀਜ਼ ਦਾ ਕਿ ਹਾਂ ਉਹ ਸਾਨੂੰ ਸਹੀ ਕਹਿੰਦੇ ਸੀ ਉਸ ਟਾਈਮ। ਹੁਣ ਜਦੋਂ ਤੁਸੀਂ ਇਸ ਜਨਰੇਸ਼ਨ ਚੋਂ ਨਿਕਲ ਜਾਓਗੇ, ਨੈਕਸਟ ਪਾਰਟ ਆਊਗਾ ਤੁਹਾਡੀ ਲਾਈਫ ਦਾ, ਮੰਨ ਲਓ ਤੁਹਾਡਾ ਸਟਰਗਲਿੰਗ ਟਾਈਮ ਆਊਗਾ ਜਾਂ ਤੁਹਾਡਾ ਮੈਰਿਜ ਤੋਂ ਬਾਅਦ ਦਾ ਟਾਈਮ ਆਊਗਾ, ਬੱਚਿਆਂ ਤੋਂ ਬਾਅਦ ਦਾ ਟਾਈਮ ਆਊਗਾ, ਉਹ ਹੌਲੀ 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 ਸਟੈਪ ਬਾਈ ਸਟੈਪ ਤੁਹਾਨੂੰ ਇਹ ਗੱਲਾਂ ਸਹੀ ਲੱਗਣਗੀਆਂ, ਸਮਝ ਆਉਣਗੀਆਂ ਕਿ ਹਾਂ ਉਸ ਟਾਈਮ ਸਾਨੂੰ ਸਹੀ ਰੋਕਦੇ ਸੀ।
ਹਮ ਸਹੀ ਲੱਗਣੀ। ਸਹੀ
ਜਿਹੜੀ ਗੱਲ ਤੋਂ ਰੋਕਤਾ ਮਾਂ ਪਿਓ ਨੇ, ਉਸ ਨੂੰ ਮੰਨਣਾ ਤੁਹਾਡਾ ਫਰਜ਼ ਹੈ। ਸਾਰੇ ਬੱਚਿਆਂ ਨੂੰ ਮੇਰੀ ਇਹੀ ਸਲਾਹ ਹੈ।
ਹਾਂਜੀ, ਮੈਂ ਤਾਂ ਮੰਨ ਮੈਂ ਤਾਂ ਮੰਨਦਾ ਗੱਲ ਨੂੰ।
ਹਾਂ, ਮੈਂ ਤੈਨੂੰ ਇੱਕ ਪੁੱਛਣਾ ਚਾਹੁੰਦੀ ਹਾਂ, ਜਿੱਦਾਂ ਕਿ ਤੈਨੂੰ ਪਤਾ ਆਪਣੇ ਘਰ 'ਚ ਕੋਈ ਨਸ਼ਾ ਨਹੀਂ ਹੈ, ਠੀਕ ਹੈ, ਤੂੰ ਨਸ਼ਿਆਂ ਨੂੰ ਕਿਸ ਤਰ੍ਹਾਂ ਸਾਰਿਆਂ ਨੂੰ ਇਹ ਗੱਲ ਸਮਝਾ ਸਕਦਾ ਕਿ ਨਸ਼ਿਆਂ ਤੋਂ ਦੂਰ ਰਹਿਣਾ, ਕਿਵੇਂ ਆਪਣੇ ਆਪ ਨੂੰ ਬਿਜ਼ੀ ਕਰਨਾ, ਕਿਵੇਂ ਨਸ਼ਿਆਂ ਤੋਂ ਦੂਰ ਰਹਿਣਾ, ਕਿਵੇਂ ਸਮਝਾ ਸਕਦਾ?
ਨਸ਼ੇ, ਪਹਿਲੀ ਗੱਲ ਤਾਂ ਨਸ਼ੇ ਮੇਰੇ ਖਿਆਲ ਨਾਲ ਬੰਦ ਹੋਣੇ ਚਾਹੀਦੇ ਆ ਪੰਜਾਬ 'ਚ। ਇਹ ਨਸ਼ਿਆਂ ਨੇ ਪੰਜਾਬ ਦੀ ਧਰਤੀ ਨਾ ਖਾ ਲਈ ਹੈ, ਖਤਮ ਕਰਤੀ ਆ।
ਹਮ।
ਜਿਹੜੀ ਦੁਕਾਨ 'ਤੇ ਜਾਓ ਉੱਥੇ ਕੈਪਸੂਲ, ਦਵਾਈਆਂ, ਜੋ ਵੀ ਨਸ਼ੇ ਦੀਆਂ ਚੀਜ਼ਾਂ ਹੁੰਦੀਆਂ ਮਿਲਦੀਆਂ। ਹਾਂ, ਪਹਿਲੀ ਗੱਲ ਇਹੋ ਜਿਹੀਆਂ ਚੀਜ਼ਾਂ ਪੰਜਾਬ 'ਚ ਮਿਲਣੀਆਂ ਬੰਦ ਹੋਣੀਆਂ ਚਾਹੀਦੀਆਂ ਨੇ। ਤਾਂ ਜਿਹੜਾ ਹੁਣ ਸਰਕਾਰ ਨੇ ਚਲਾਇਆ ਵੀ ਨਸ਼ਾ ਹਟਾਓ ਨਸ਼ਾ, ਪਰ ਕੋਈ ਮੈਨੂੰ ਇੰਨਾ ਫਰਕ ਨਹੀਂ ਦਿਖਿਆ।
ਕੀ ਹੈ, ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਿਆਂ ਵਿਰੁੱਧ ਦੋਸਤੋ, ਮੈਨੂੰ ਉਹਨਾਂ ਇੰਨਾ ਮੈਨੂੰ ਇੰਨਾ ਕੋਈ ਫਰਕ ਦਿਖਿਆ ਨਹੀਂ ਵੀ ਪੰਜਾਬ 'ਚ ਬਾਹਲਾ ਕੁਛ ਹੋ ਰਿਹਾ।
ਉਹ ਸਹੀ ਹੈ।
ਲੋਕੀ ਡਰਦੇ ਫੇਰ ਨਹੀਂ ਗੇ। ਲੋਕਾਂ ਨੂੰ ਸਮਝ ਨਹੀਂ ਆਉਂਦੀ, ਉਹਨਾਂ ਨੂੰ ਲੱਗਦਾ ਵੀ ਸਾਡੇ ਕਿਹੜਾ ਕੁਛ ਹੋਣਾ, ਪਰ ਜਦੋਂ ਹੋਇਆ ਉਹਨਾਂ ਨੂੰ ਫੇਰ ਹੀ ਪਤਾ ਲੱਗਣਾ। ਤਾਂ ਪਹਿਲੀ ਗੱਲ ਨਸ਼ੇ ਨਾ ਕਰੋ। ਐਵੇਂ ਥੋੜ੍ਹੇ ਚਿਰ ਦਾ ਸਵਾਦ ਵਾਸਤੇ ਘਰਦਿਆਂ ਦੀ ਸਾਰੀ ਜ਼ਿੰਦਗੀ ਰੁੱਲ ਜਾਂਦੀ ਆ ਵੀ ਐਡੇ ਵੱਡੇ ਕਰ ਲਏ ਤਾਂ ਨਸ਼ਿਆਂ ਨੂੰ ਕੀਤੇ ਸੀਗੇ, ਬਾਅਦ ਚੋਂ ਘਰਦਿਆਂ ਨੂੰ ਇੱਦਾਂ ਹੀ ਲੱਗਦਾ ਰਹਿੰਦਾ ਵਾ। ਹਾਂ, ਉਹ ਤਾਂ ਹੁਣ ਇੱਕ ਅੱਜ ਕੱਲ੍ਹ ਦੇ ਬੱਚਿਆਂ ਦਾ ਫਰੈਂਡ ਸਰਕਲ ਬਹੁਤ ਜ਼ਿਆਦਾ ਹੁੰਦਾ ਵਾ, ਵੀ ਫਰੈਂਡ ਸਰਕਲ ਆ, ਠੀਕ ਆ।
ਹਾਂ,
ਹੁਣ ਮੇਰੇ ਦੋਸਤ ਕਿੰਨੇ ਹੋਣਗੇ, ਵੱਧ ਤੋਂ ਵੱਧ ਪੰਜ ਛੇ ਹੋਣਗੇ। ਮੇਰਾ ਫਰੈਂਡ ਸਰਕਲ ਬਹੁਤ ਜ਼ਿਆਦਾ ਘੱਟ ਆ। ਪਹਿਲਾਂ ਸੀਗਾ ਮੈਂ ਬਹੁਤ ਜ਼ਿਆਦਾ, ਮਤਲਬ ਕਿ ਫਰੈਂਡ ਸਰਕਲ ਵੱਧ ਸੀਗਾ।
ਇਹਨੇ ਛੇ ਸੱਤ ਸਕੂਲ ਬਦਲੇ ਆ, ਹਰ ਸਕੂਲ 'ਚ ਇਹਦੇ ਨਵੇਂ ਦੋਸਤ ਹੁੰਦੇ ਸੀ, ਹਰ ਸਕੂਲ 'ਚ ਨਵੇਂ ਦੋਸਤ ਚਾਰ ਪੰਜ ਬਣਾ ਕੇ ਲਿਆਉਂਦਾ ਸੀ। ਉਹ ਹੌਲੀ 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 ਇਹਨੇ ਇਹਨੇ ਘਟਾਤੇ ਆ, ਠੀਕ ਹੈ। ਦੋਸਤੀ ਇਹ ਨਹੀਂ ਕਿ ਨਾ ਕਰੋ, ਦੋਸਤੀ ਜ਼ਰੂਰੀ ਹੈ, ਪਰ ਇਦਾਂ ਦੇ ਦੋਸਤ ਨਹੀਂ ਹੋਣੇ ਚਾਹੀਦੇ ਜਿਹੜੇ ਆਪਣੇ ਨਾਲ ਬਹਿ ਕੇ ਆਪਾਂ ਨੂੰ ਖਰਾਬ ਕਰਨ। ਹਾਂ, ਜੇ ਕੋਈ ਗਲਤ ਚੱਲ ਰਿਹਾ ਉਹਨੂੰ ਸਮਝਾਉਣਾ ਤੁਹਾਡਾ ਫਰਜ਼ ਹੈ।
ਉਹਨੂੰ ਸਮਝਾਓ, ਜਿਹੜਾ ਨਹੀਂ ਸਮਝਦਾ ਫਿਰ ਆਪਾਂ ਉਹਨੂੰ ਘਟਾ ਦੇਈਦਾ ਵਾ, ਛੱਡਦੇ ਨਹੀਂ ਗੇ, ਘਟਾ ਦੇਈਦਾ ਵਾ ਵੀ ਹਾਏ ਹੈਲੋ ਰੱਖੋ।
ਛੱਡ। ਹਾਂ,
ਹਾਂ, ਕਈ ਮੇਰੇ ਦੋਸਤ ਸੀਗੇ, ਦੋਸਤ ਜਿਹੜੇ ਹੁਣ ਨਸ਼ੇ ਪੱਤਿਆਂ 'ਚ ਪਏ, ਉਹਨਾਂ ਨੂੰ ਸਮਝਾਇਆ ਵੀ ਆ ਤਾਂ, ਪਰ ਉਹ ਨਹੀਂ ਸਮਝਦੇ, ਫਿਰ ਆਪਾਂ ਘਟਾਇਆ ਵਾ ਆਪਣਾ ਤਾਂ।
ਇਹਦੇ ਨਾਲ ਲਾਈਫ ਆਪਣੀ ਖਰਾਬ ਹੋਣੀ ਆ ਜਿਹੜਾ ਵੀ ਖਾਏਗਾ, ਹਨਾ। ਇਹ ਸਾਡੇ ਘਰ 'ਚ ਕੋਈ ਨਸ਼ਾ ਨਹੀਂ ਹੈ, ਇਹਦੇ ਪਾਪਾ ਨੇ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ। ਇਹ ਕਿੰਨੇ ਸਾਲ ਦਾ, ਸਤਾਰਾਂ ਸਾਲ ਦਾ ਹੋ ਗਿਆ, ਤੂੰ ਦੇਖਿਆ ਅੱਜ ਤੱਕ ਪਾਪਾ ਕੋਈ ਨਸ਼ਾ ਕਰਦੇ ਨੇ?
ਨਾ ਨਾ, ਹੱਥ ਨਹੀਂ ਲਾਉਂਦਾ।
ਬਿਲਕੁਲ ਵੀ ਸਾਡੇ ਘਰ 'ਚ ਇੱਕ ਰੁਪਈਏ ਦਾ ਵੀ ਨਸ਼ਾ ਨਹੀਂ ਹੁੰਦਾ।
ਦੋਸਤੋ, ਫਰੈਂਡ ਸਰਕਲ ਬਹੁਤ ਜ਼ਿਆਦਾ ਹੁੰਦਾ ਵਾ, ਇਸ ਕਰਕੇ ਉਹ ਆਪਣੇ 'ਤੇ ਆ ਵੀ ਤੁਸੀਂ ਕਿੱਦਾਂ ਦੇ ਲੋਕਾਂ ਨਾਲ ਵਰਤਣਾ, ਕਿੱਦਾਂ ਦਾ ਨਾਲ ਨਹੀਂ। ਵੀ ਤੁਸੀਂ ਚਾਰ ਜਣੇ ਬੈਠੇ ਹੋ, ਉਹਨਾਂ 'ਚੋਂ ਇੱਕ ਤਾਂ ਹੋਊਗਾ ਜਿਹੜਾ ਨਸ਼ੇ ਕਰਦਾ ਹੋਊਗਾ, ਤਾਂ ਹੁਣ ਤਿੰਨਾਂ ਦਾ ਆਪਣਾ ਆਪਣਾ ਹਿਸਾਬ ਆ ਵੀ ਮੈਂ ਇਹਨੂੰ ਦੇਖ ਕੇ ਲੱਗਣਾ ਨਹੀਂ ਆ, ਵੀ ਇਹਨੂੰ ਹਟਾਉਣਾ ਵਾ ਕਿਸੇ ਤਰੀਕੇ। ਤਾਂ ਜਦ ਤਿੰਨ ਹੀ ਖਰਾਬ ਹੋ ਗਏ, ਫਿਰ ਇੱਕ ਨੂੰ ਦੇਖ ਕੇ ਦੂਜਾ ਹੋਇਆ, ਦੂਜੇ ਨੂੰ ਦੇਖ ਕੇ ਤੀਜਾ, ਚੌਥਾ ਕਿਵੇਂ ਬਚ ਜਾਊਗਾ? ਚੌਥਾ ਵੀ ਆਪੇ ਹੋਊਗਾ ਫਿਰ ਉਸ ਹਿਸਾਬ ਨਾਲ।
ਹੂੰ ਫਿਰ ਉੱਥੋਂ ਪਿੱਛੇ ਹਟਣਾ ਬਿਹਤਰ ਹੈ।
ਤਾਂ ਉਹ ਤਾਂ ਪਿੱਛੇ ਹਟ ਜਾਓ ਵੀ ਆਪਣਾ ਫਰੈਂਡ ਸਰਕਲ ਸਹੀ ਰੱਖੋ, ਵੀ ਬਾਹਲਾ ਵੀ ਵਧਾਓ ਨਾ, ਨੋਰਮਲ ਰੱਖੋ, ਵਧੀਆ ਆਪਣੀ ਪਰਸਨੈਲਿਟੀ ਜਿੱਦਾਂ ਦੀ ਆ ਉਸ ਹਿਸਾਬ ਦੇ ਰੱਖੋ।
ਹੂੰ ਗਲਤ ਗੱਲ ਹੈ, ਨਸ਼ੇ ਨਹੀਂ ਕਰਨੇ ਚਾਹੀਦੇ। ਸਾਡਾ ਤਾਂ ਦੇਖੋ ਇਹੀ ਸਾਰਿਆਂ ਨੂੰ ਮੋਟਿਵ ਹੈ ਕਿ ਮਾਂ ਪਿਓ ਦੀ ਲਾਈਫ ਹੈ ਨਾ ਜਿਹੜੀ ਖਰਾਬ ਹੋ ਜਾਂਦੀ ਹੈ। ਐਡੇ ਐਡੇ ਬੱਚੇ ਅੱਜ ਕੱਲ੍ਹ ਨਸ਼ਾ ਕਰ ਰਹੇ ਨੇ, ਬਹੁਤ ਦੇਖਿਆ ਅਸੀਂ ਪਿੰਡਾਂ ਦਾ ਮਾਹੌਲ। ਇਹ ਨਹੀਂ ਅਸੀਂ ਪਿੰਡਾਂ ਨੂੰ ਮਾੜਾ ਨਹੀਂ ਕਹਿੰਦੇਗੇ, ਮਤਲਬ ਜਿਹੜਾ ਇਨਵਾਇਰਮੈਂਟ ਹੈ ਨਾ ਪਿੰਡਾਂ ਵਾਲਾ ਥੋੜਾ ਜਿਹਾ, ਉੱਥੇ ਲੋਕਾਂ ਨੇ ਨਸ਼ਿਆਂ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੰਦੇ ਆ, ਨਸ਼ਾ ਨਹੀਂ ਕਰਨਾ ਚਾਹੀਦਾ। ਤੇ ਇੱਕ ਅੱਜ ਕੱਲ੍ਹ ਦੀ ਜਨਰੇਸ਼ਨ ਫੋਨ ਬਹੁਤ ਜ਼ਿਆਦਾ ਯੂਜ਼ ਕਰਦੀ ਹੈ, ਬਹੁਤ ਜ਼ਿਆਦਾ। ਹਾਲਾਂਕਿ ਇਹ ਵੀ ਬਹੁਤ ਯੂਜ਼ ਕਰਦਾ ਹੈ। ਇਹਨੂੰ ਮੈਂ ਪੁੱਛਣਾ ਚਾਹੁੰਦੀ ਆ ਕਿ ਇੰਨਾ ਫੋਨ ਦੇ ਵਿੱਚੋਂ ਤੁਸੀਂ ਕੀ ਕੱਢਦੇ ਹੋ?
ਫੋਨ ਦੇ ਵਿੱਚੋਂ ਮੈਂ ਤਾਂ ਜੇ ਕਹੂੰ ਵੀ ਮੈਂ ਕੀ ਕਰਦਾ ਕਿ ਮੈਨੂੰ ਰਾਤੀ ਨੀਂਦ ਨਹੀਂ ਆਉਂਦੀ, ਇਸ ਕਰਕੇ ਮੈਂ ਫੋਨ ਚਲਾਉਂਦਾ ਰਹਿੰਦਾ। ਤਾਂ ਇੱਕ ਗੱਲ ਹੋਰ ਵਧੀਆ ਵਾ ਵੀ ਮੇਰੇ ਘਰ ਦੇ ਮੈਨੂੰ ਰੋਕਦੇ ਨਹੀਂ ਚਲਾਉਣ ਤੋਂ। ਤਾਂ
ਨਹੀਂ, ਪਰ ਹੁਣ ਮੈਂ ਰੋਕਦੀ ਆ, ਇਹ ਝੂਠ ਬੋਲਦਾ, ਝੂਠ ਨਹੀਂ ਬੋਲਦਾ ਕਹਿ ਸਕਦੇ ਇਹ, ਮਤਲਬ ਆਪਣੀ ਗੱਲ ਤੇ ਪਰਦਾ ਪਾ ਰਿਹਾ ਵਾ, ਠੀਕ ਹੈ। ਆਪਾਂ ਝੂਠ ਨਹੀਂ ਬੋਲਣਾ, ਇੱਥੇ ਸਾਰੀਆਂ ਗੱਲਾਂ ਸੱਚੀਆਂ ਹੋਣਗੀਆਂ, ਠੀਕ ਹੈ। ਸਭ ਤੋਂ ਵੱਡੀ ਗੱਲ ਕੈਮਰੇ ਦੇ ਸਾਹਮਣੇ ਸੱਚ ਬੋਲਣਾ ਹੈ, ਠੀਕ ਹੈ।
ਮੈਂ ਸੱਚ ਮੈਂ ਸੱਚ ਹੀ ਬੋਲ ਰਿਹਾ, ਮੈਂ ਸੱਚ ਬੋਲਦਾ ਪਿਆ ਵੀ ਦੋਸਤ, ਮੇਰੇ ਘਰ ਦੇ ਨਾ ਮੈਨੂੰ ਪ੍ਰੈਸ਼ਰਾਈਜ਼ ਨਹੀਂ ਕਰਦੇ ਵੀ।
ਹਾਂ, ਇਹਨੂੰ ਫਿਰ ਜਦੋਂ ਆਪ ਨੂੰ ਨੀਂਦ ਆ ਜਾਂਦੀ ਆ, ਇਹਨੂੰ ਕਹਿ ਦਈਏ ਫੋਨ ਰੱਖ ਦੇ, ਇਹਨੇ ਰੱਖਤਾ। ਜਦੋਂ ਨੀਂਦ ਆ ਗਈ ਮੈਨੂੰ, ਫਿਰ ਇਹਨੇ ਚੱਕ ਲੈਣਾ।
ਪਰ ਦੋਸਤੋ
ਇਹ ਪਤਾ ਕੀ ਕਰਦਾ ਰਹਿੰਦਾ ਰਾਤ ਨੂੰ? ਛੱਤ ਵੱਲ ਏਦਾਂ ਏਦਾਂ ਦੇਖਦਾ ਰਹਿੰਦਾ।
ਪਰ ਦੋਸਤੋ ਦੋ ਦਿਨ ਹੋ ਗਏ ਮੰਮਾ ਤੋਂ ਨਾਲ ਸੋ ਰਿਹਾ ਵਾਂ।
ਹਾਂ, ਇਹ ਮੇਰੇ ਨਾਲ ਹੀ ਸੋ ਰਿਹਾ ਵਾ। ਮਤਲਬ ਜਦੋਂ ਮੈਂ ਕਹਿੰਦੀ ਆ ਫੋਨ ਰੱਖ ਦੇ, ਮੇਰੇ ਨਾਲੋਂ ਪਹਿਲਾਂ ਹੀ ਫੋਨ ਰੱਖ ਦਿੰਦਾ ਹੈ। ਮੈਨੂੰ ਬੈਸਟ ਲੱਗੀ ਇਹ ਗੱਲ। ਇਹਨੂੰ ਮੈਂ ਥੋੜੇ ਦਿਨ ਪਹਿਲਾਂ ਕਲਾਸ ਲਾਈ ਸੀ ਕਿ ਫੋਨ ਜ਼ਿਆਦਾ ਯੂਜ਼ ਨਹੀਂ ਕਰਨਾ ਚਾਹੀਦਾ, ਪਰ ਇਹ ਥੋੜਾ ਜਿਹਾ ਸੁਧਰ ਗਿਆ ਸੀ। ਪਰ ਤੇਰੇ ਕਹਿਣ ਨਾਲ ਕੀ ਲੋਕਾਂ ਨੂੰ ਸਾਰਿਆਂ ਨੂੰ ਕੀ ਸੁਨੇਹਾ ਏ ਕਿ ਫੋਨ ਘੱਟ ਚਲਾਓ, ਕੰਮ ਲਈ ਚਲਾਓ, ਕੀ ਕੀ ਸਮਝਾਉਣਾ ਚਾਹੁੰਦਾ ਤੂੰ?
ਅੱਜ ਕੱਲ੍ਹ ਅੱਜ ਕੱਲ੍ਹ ਫੋਨ ਸਿਰਫ ਕਾਲਿੰਗ ਵਾਸਤੇ ਰੱਖੋ ਜਾਂ ਆਪਣਾ ਸਟੇਟਸ ਪਾ ਕੇ ਰੱਖ ਦਿਓ, ਠੀਕ ਆ। ਤੇ ਜਾਂ ਫਿਰ ਆਪਣਾ ਜਿਹੜੇ ਸੋਸ਼ਲ ਮੀਡੀਆ 'ਤੇ ਵਰਕ ਕਰਦੇ ਆ, ਸਿਰਫ ਉਹਨਾਂ ਲਈ ਆ ਫੋਨ। ਜਿਹੜੇ ਆਮ ਲੋਕ ਤੁਰੇ ਫਿਰੇ ਆ, ਉਹਨਾਂ ਲਈ ਤਾਂ ਕੁਛ ਨਹੀਂ ਹੈਗਾ ਫੋਨ। ਜਾਂ ਫਿਰ ਆਪਾਂ ਕਹਿ ਲਈਏ ਵੀ ਫੋਨ ਨਾ ਦੂਰੀਆਂ ਘਟਾਉਂਦਾ। ਜਿਵੇਂ ਪਾਪਾ ਬਾਹਰ ਨੇ, ਹੁਣ ਆਪਾਂ ਬੈਠੇ ਬੈਠੇ ਗੱਲ ਕਰ ਸਕਦੇ ਹਾਂ, ਵੀ ਫੀਲ ਨਹੀਂ ਹੁੰਦਾ ਵੀ ਬੰਦਾ ਦੂਰ ਆ। ਇਹੋ ਜਿਹੇ ਕੰਮਾਂ ਲਈ ਫੋਨ ਹੋਣਾ ਚਾਹੀਦਾ ਵਾ, ਵੀ ਜਿਹੜਾ ਗੰਦ ਮੰਦ ਪਾਉਂਦੇ ਲੋਕੀ, ਉਹ ਸਭ ਨਹੀਂ ਹੋਣਾ ਚਾਹੀਦਾ।
ਹੂੰ ਬਿਲਕੁਲ। ਤੇ ਮੇਰਾ ਲਾਸਟ ਸਵਾਲ ਹੁਣ ਇਹ ਆ ਕਿ ਤੁਸੀਂ ਮੈਨੂੰ ਐਂ ਦੱਸੋ, ਤੁਹਾਨੂੰ PODCAST ਕਰਕੇ ਕਿੱਦਾਂ ਦਾ ਲੱਗਿਆ?
PODCAST ਕਰਕੇ ਬੜਾ ਮਜ਼ਾ ਆਇਆ। ਮੈਂ ਸੋਚ ਜਦ ਦੇਖਦਾ ਹੁੰਦਾ ਸੀ ਨਾ, ਸਿਰਫ ਇੱਕ ਜਣ ਦਾ PODCAST ਮੈਂ ਦੇਖਦਾ, ਅਨਮੋਲ ਕਵਾਤਰਾ ਦਾ, ਤਾਂ ਦੇਖਦਾ ਹੁੰਦਾ ਸੀ ਮੈਂ ਕਿੱਦਾਂ ਦਾ ਫੀਲ ਕਰਦੇ ਹੋਣਗੇ ਸਾਹਮਣੇ ਬਹਿ ਕੇ। ਤਾਂ ਵਧੀਆ ਲੱਗਦਾ PODCAST ਕਰਕੇ, ਸਾਰਿਆਂ ਨੂੰ ਐਕਸਪੀਰੀਅੰਸ ਕਰਨੀ ਚਾਹੀਦੀ ਹਰ ਚੀਜ਼। ਮੈਂ ਤਾਂ ਕਰ ਲਈ ਆ ਵੀ ਰੱਬ ਕਰੇ ਮੇਰੇ ਵਰਗੇ ਆਮ ਲੋਕ ਸਾਰੇ ਇੱਥੇ ਆਉਣ। ਤਾਂ ਸਾਨੂੰ ਮੈਸੇਜ ਕਰਕੇ ਦੱਸੋ ਕੌਣ ਕੌਣ ਸਾਡੇ ਨਾਲ PODCAST ਕਰਨਾ ਚਾਹੁੰਦਾ।
ਹਾਂ, ਜਿਹੜਾ ਵੀ ਬੰਦਾ ਸਾਡੇ ਨਾਲ PODCAST ਕਰਨਾ ਚਾਹੁੰਦਾ, ਆਮ ਲੋਕਾਂ ਨਾਲ ਅਸੀਂ ਕਰਾਂਗੇ, ਉਹਨਾਂ ਦੀ ਜ਼ਿੰਦਗੀ ਤੇ ਸਵਾਲ ਪੁੱਛਾਂਗੇ। ਇਹ ਤਾਂ ਇੱਕ ਛੋਟਾ ਜਿਹਾ ਨਾਰਮਲ ਜਿਹਾ ਅਸੀਂ ਆਈਡੀਆ ਆਇਆ ਸਾਡੇ ਮਾਈਂਡ 'ਚ ਤਾਂ ਆਪਾਂ ਸ਼ੁਰੂ ਕਰਤਾ ਹੈ, ਪਰ ਆਪਾਂ ਜਿਹੜਾ PODCAST ਕਰਨਾ ਆਮ ਲੋਕਾਂ ਨਾਲ ਹੀ ਕਰਨਾ ਹੈ। ਇਹ ਨਹੀਂ ਕਿ ਬਹੁਤ ਫੇਮਸ ਲੋਕ ਚੱਕ ਚੱਕ ਲਿਆਉਣੇ ਆ। ਆਮ ਲੋਕ ਵੀ ਬਹੁਤ ਸਟਰਗਲ ਕਰ ਰਹੇ ਆ, ਜਿਹੜੇ ਕੈਮ ਕੈਮਰੇ ਦੇ ਪਿੱਛੇ ਨੇ, ਜਿਹਨਾਂ ਨੂੰ ਸੋਸ਼ਲ ਮੀਡੀਆ ਦਾ ਕੁਝ ਨਹੀਂ ਪਤਾ, ਉਹਨਾਂ ਨੂੰ ਆਪਾਂ ਤੁਹਾਡੇ ਨਾਲ ਮਿਲਾਇਆ ਕਰਾਂਗੇ, ਠੀਕ ਹੈ। ਇਹਨੂੰ ਤਾਂ PODCAST ਬਹੁਤ ਵਧੀਆ ਲੱਗਿਆ ਕਰਨਾ, ਕਿਉਂਕਿ ਕਿਸੇ ਦੇ ਦਿਲ ਦੀਆਂ ਗੱਲਾਂ ਬਾਹਰ ਕੱਢਣੀਆਂ ਨਾ, ਉਹ ਇੱਕ ਕੈਮਰਾ ਹੀ ਹੈ ਜਿਹੜਾ ਕਢਾ ਸਕਦਾ ਹੈ। ਕੋਈ ਵੀ ਬੰਦਾ ਇਹਨੂੰ ਮੈਂ ਸਾਹਮਣੇ ਬਿਠਾ ਕੇ ਨਾ ਬੇਸ਼ੱਕ ਡੰਡਾ ਲੈ ਕੇ ਬੈਠ ਜਾਵਾਂ ਕਿ ਆਹ ਗੱਲ ਦੱਸ, ਸੱਚ ਹੈ, ਇਦਾਂ ਹੀ, ਤੂੰ ਕੀ ਕਰਨਾ ਚਾਹੁੰਦਾ, ਇਹ ਕਦੀ ਨਹੀਂ ਦੱਸਦਾ। ਕੈਮਰੇ ਦੇ ਸਾਹਮਣੇ ਦੇਖ ਲਓ, ਇਹਨੇ ਸਾਰੀਆਂ ਗੱਲਾਂ ਔਨ ਕੈਮਰਾ ਬੋਲਤੀਆਂ, ਮਤਲਬ ਜੋ ਇਹਦੇ ਦਿਲ 'ਚ ਸੀ, ਜੋ ਇਹ ਸਿਖਾਉਣਾ ਚਾਹੁੰਦਾ ਸੀ, ਜੋ ਇਹਦੀ ਭਾਵਨਾ ਸੀ, ਇਹਨੇ ਕਹਿਤੀ ਹੈ। ਕੁਛ ਇਹਦੇ ਨਾਲ ਕੋਈ ਵੀ ਬੱਚਾ ਵੀ ਮੇਰੇ ਨਾਲ PODCAST ਕਰਨਾ ਚਾਹੁੰਦਾ ਏ, ਉਹਨਾਂ ਦੇ ਪੇਰੈਂਟਸ ਚਾਹੁੰਦੇ ਆ ਕਿ ਇਹਨਾਂ ਦੇ ਦਿਲ 'ਚੋਂ ਸਵਾਲ ਕੱਢਣੇ ਆ, ਇਹਨਾਂ ਦੇ ਅੰਦਰੋਂ ਕੋਈ ਭਾਵਨਾ ਕੱਢਣੀ ਆ, ਤਾਂ ਆਪਾਂ ਪੂਰੀ ਕੋਸ਼ਿਸ਼ ਕਰਾਂਗੇ। ਤੇ ਆਪਾਂ ਇਸ PODCAST ਦਾ ਇੱਥੇ ਹੀ ਕਰਦੇ ਆ ਐਂਡ, ਤੇ ਉਮੀਦ ਕਰਦੇ ਆ ਤੁਹਾਨੂੰ ਵਧੀਆ ਲੱਗਿਆ ਹੋਊਗਾ, ਤੇ ਮਿਲਦੇ ਆ ਨੈਕਸਟ PODCAST 'ਚ। ਸਤਿ ਸ਼੍ਰੀ ਅਕਾਲ ਜੀ। ਗਾਇਸ, ਸਾਡਾ PODCAST ਹੋ ਗਿਆ, ਦੇਖ ਲਓ ਮੈਨੂੰ ਜੱਫੀਆਂ ਪਾਈ ਜਾਂਦਾ। ਮੈਂ ਇਹਦਾ PODCAST ਕਰਿਆ, ਇਹ ਕਹਿੰਦਾ ਮੈਨੂੰ ਬਹੁਤ ਵਧੀਆ ਲੱਗਿਆ।
ਬੜਾ ਮਜ਼ਾ ਆਇਆ ਦੋਸਤੋ PODCAST ਕਰਕੇ। ਆਏ ਥੱਕ ਗਿਆ ਮੈਂ ਤਾਂ ਗਾਇਸ, ਘੰਟਾ ਵੀ ਨਹੀਂ ਲੱਗਾ
ਸਾਡੇ ਮੰਮਾ ਜੀ ਦੇ ਨਾਲ
ਆਮ ਜਿਹੇ ਬੰਦੇ।
ਗਾਇਸ PODCAST ਕਰਨ ਚੋਂ ਘੰਟਾ ਵੀ ਨਹੀਂ ਲੱਗਦਾ। ਮਤਲਬ ਕਿ ਬਸ ਤੇ ਛੋਟਾ ਜਿਹਾ PODCAST ਹੈ ਦੋਸਤੋ, ਪੱਚੀ ਮਿੰਟ ਦਾ ਹੋਊਗਾ।
ਹਾਂ, ਵੀਹ ਪੱਚੀ ਮਿੰਟ ਦਾ ਹੋਊਗਾ।
ਬੈਠ ਜਾ ਫਿਰ।
ਮਤਲਬ ਕਹਿੰਦੇ ਤੁਸੀਂ ਸਵਾ ਤਿੰਨ ਵਜੇ ਲੱਗੇ ਸੀਗੇ।
ਹਾਂ, ਕਿੱਥੇ ਬੈਠ ਜਾ ਲਿਆ ਤੇ ਕੁਝ ਖਾਣ ਨੂੰ ਦੇਈ।
ਭਲਾ ਭੁੱਖ ਲੱਗ ਗਈ ਗਾਇਸ ਮੇਰੀ ਮੰਮੀ ਨੂੰ ਤਾਂ। ਤੇ ਚਲੋ ਦੋਸਤੋ, ਹੁਣ ਤੁਹਾਨੂੰ ਆਪਾਂ ਨਾ ਰੁਕ ਕੇ ਮਿਲਦੇ ਆਂ। ਮੰਮਾ PODCAST ਐਡਿਟ ਕਰੋ ਫਟਾਫਟ, ਅੱਜ ਹੀ ਪਾਣਾ।